Press Note party ਦੇ ਵੱਲੋਂ ਉਹ ਵੀ ਜ਼ਿੰਮੇਵਾਰ ਵਿਅਕਤੀ ਨੇ ਤਿਆਰ ਕੀਤਾ ਹੋਵੇਗਾ ਤੇ ਜ਼ਿੰਮੇਵਾਰ ਵਿਅਕਤੀ ਨੇ ਹੀ ਇਹ ਪ੍ਰੈਸ ਨੂੰ ਜਾਰੀ ਕੀਤਾ ਹੋਵੇਗਾ। ਇਸ ਤਰ੍ਹਾਂ ਤਾਂ ਹੈ ਨਹੀਂ ਕਿ ਅਨਨੋਨ ਬੰਦੇ ਨੇ ਜਾਂ ਬਿਲਕੁਲ ਹੀ ਸਖਾਂਦਰੂ ਬੰਦੇ ਨੇ Press Note ਤਿਆਰ ਕਰਕੇ ਭੇਜਤਾ ਤੇ ਚਲਿਆ ਗਿਆ।
ਇੱਕ Press Note ਜਾਰੀ ਹੁੰਦਾ ਹੈ, ਉਹਦਾ ਇੱਕ ਵੱਖਰੀ ਤਰ੍ਹਾਂ ਦਾ ਸਿਆਸੀ ਲਿਹਾਜ਼ ਦਾ ਪੁਆੜਾ ਪਿਆ ਹੋਇਆ।
ਹੁਣ ਇਹਦਾ ਰਿਐਕਸ਼ਨ ਆਇਆ ਉਦੋਂ ਹੈ ਜਦੋਂ ਕੋਰ ਕਮੇਟੀ ਨੇ ਹੁਕਮਾਂ ਦੇ ਮੁਤਾਬਕ, ਕੋਰ ਕਮੇਟੀ ਦੇ ਫੈਸਲੇ ਮੁਤਾਬਕ ਅਨੁਸ਼ਾਸਨੀ ਕਮੇਟੀ ਦਾ ਜਿਹੜੇ ਪੁਰਾਣੇ ਚੇਅਰਮੈਨ ਸੀ
ਬਿਲਕੁਲ ਬਿਲਕੁਲ ਇਹ ਅਸਲੀ ਮੋੜ ਇਸ, ਬਿਲਕੁਲ ਡਾਕਟਰ ਸਾਹਿਬ, ਅਸਲੀ ਮੋੜ ਇੱਥੇ ਹੀ ਕੱਟਿਆ ਜਾਂਦਾ ਜਿਹੜਾ ਤੁਸੀਂ ਕਹਿ ਰਹੇ ਹੋ।
e-Mission Punjabi.
Shiromani Akali Dal Badal ਦੇ ਵਿੱਚ ਆਖਰ ਗੁੱਟਬੰਦੀ ਨੇ ਸਿਰ ਚੁੱਕ ਲਿਆ। ਕਹਿਣ ਦਾ ਭਾਵ ਕਿ ਕੋਰ ਕਮੇਟੀ ਦੀਆਂ ਅੰਦਰਲੀਆਂ ਗੱਲਾਂ ਨੂੰ ਜਿੱਥੇ ਵੱਡੇ ਪੱਧਰ ਉੱਤੇ ਛਪਾਉਣ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਨਾਲ ਹੀ ਅੰਦਰੋਂ ਆਈਆਂ ਗੱਲਾਂ ਨੇ ਇੱਕ ਵੱਡਾ ਸਿਆਸੀ ਮੋੜ ਵੀ ਕੱਟ ਲਿਆ। ਅਜਿਹੇ ਸਾਰੇ ਮਾਮਲੇ ਨੇ। ਦੂਜੇ ਬੰਨੇ ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਦੇ ਵਿੱਚ ਆਪਣੀ ਕਾਰਗੁਜ਼ਾਰੀ ਉੱਤੇ ਮੰਥਨ ਬੈਠਕ ਚੰਡੀਗੜ੍ਹ ਦੇ ਵਿੱਚ ਕੀਤੀ ਗਈ ਤੇ ਅਹਿਦ ਲਿਆ ਗਿਆ ਕਿ 2027 ਦੇ ਵਿੱਚ ਭਾਜਪਾ ਜਿਹੜੀਆਂ ਪੰਜਾਬ ਦੇ ਵਿੱਚ ਇਕੱਲੇ ਤੌਰ ਤੇ ਫਿਰ ਚੋਣ ਲੜੇਗੀ। ਪੂਰੀ ਤਿਆਰੀ ਦੇ ਨਾਲ ਉਹਨਾਂ ਨੇ ਅੱਜ ਤੋਂ ਹੀ ਇਹ ਜਿਹੜਾ ਸਿਆਸੀ ਲੰਗੋਟ ਕੱਸ ਲਿਆ। ਅਜਿਹੇ ਸਾਰੇ ਮਾਮਲੇ ਨੇ। ਗੱਲਬਾਤ ਲਈ, ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕੋਰ ਕਮੇਟੀ ਦੀ ਬੈਠਕ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ 2 ਦਿਨ ਪਹਿਲਾਂ। ਉਸ ਦੇ ਵਿੱਚ ਇੱਕ ਨਿਰਣਾ ਲਿਆ ਜਾਂਦਾ ਹੈ ਕਿ ਅਨੁਸ਼ਾਸਨੀ ਕਮੇਟੀ ਨਵੇਂ ਸਿਰੋਂ ਬਣਾਈ ਜਾਏਗੀ। ਕੱਲ੍ਹ ਉਹ ਗਠਿਤ ਕਰ ਦਿੱਤੀ ਜਾਂਦੀ ਹੈ। ਉਸ ਦੀ ਜਿਹੜੀ ਅਗਵਾਈ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਸੌਂਪ ਦਿੱਤੀ ਜਾਂਦੀ ਹੈ, ਨਾਲ ਦੋ ਹੋਰ ਨੁਮਾਇੰਦੇ ਮੇਸ਼ਿੰਦਰ ਸਿੰਘ ਗਰੇਵਾਲ ਤੇ ਗੁਲਜ਼ਾਰ ਸਿੰਘ ਰਣੀਕੇ ਸਾਹਿਬ। ਅਜਿਹੇ ਜਦੋਂ ਇਹ ਮਾਮਲਾ ਬਾਹਰ ਆਉਂਦਾ ਹੈ ਕਮੇਟੀ ਦਾ, ਤਾਂ ਇੱਕ ਵੱਖਰੀ ਤਰ੍ਹਾਂ ਦਾ ਇੱਕ ਸਿਆਸੀ ਝਟਕਾ ਵੀ ਵੇਖਣ ਨੂੰ ਮਿਲਦਾ ਹੈ। ਇੱਕ ਗੁੱਟ ਨੇ ਆਪਣੇ ਆਪ ਦੇ ਵਿੱਚ ਇੱਕ ਰੋਸ ਵੀ ਪ੍ਰਗਟਾਇਆ, ਇੱਕ ਸ਼ਿਕਵਾ ਕੀਤਾ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿਰੋਧ ਦੇ ਵਿੱਚ। ਕਹਿਣ ਦਾ ਭਾਵ ਜੇਕਰ ਕਹਿ ਲਈਏ ਸਿੱਧੇ ਤੌਰ ਤੇ ਅਕਾਲੀ ਦਲ ਦਾ ਇੱਕ ਵੱਡਾ ਗੁੱਟ ਜਿਸ ਦੀ ਅਗਵਾਈ ਪ੍ਰੋਫੈਸਰ ਪ੍ਰੇਮ ਸਿੰਘ Chandumajra ਕਰਦੇ ਵਿਖਾਈ ਦੇ ਰਿਹਾ ਹੈ, ਉਸਨੇ ਕੋਰ ਕਮੇਟੀ ਦੇ ਅੰਦਰਲੇ ਮਾਮਲਿਆਂ ਤੇ ਬਾਹਰ ਆਏ ਮਾਮਲਿਆਂ ਉੱਤੇ ਇੱਕ ਸ਼ਿਕਵਾ ਜ਼ਾਹਰ ਕੀਤਾ।
ਡਾਕਟਰ ਸਾਹਿਬ, ਦੱਸਿਓ ਕਿ ਉਹ ਸ਼ਿਕਵਾ ਕੀ ਹੈ, ਉਸ ਸ਼ਿਕਵੇ ਤੋਂ ਅਕਾਲੀ ਸਫ ਦੇ ਵਿੱਚ ਕਿਸ ਤਰ੍ਹਾਂ ਦੀ ਹਲਚਲ ਵੇਖਣ ਨੂੰ ਮਿਲ ਰਹੀ ਹੈ ਜਾਂ ਅਗਲੇ ਸਮੇਂ ਕਿਸ ਤਰ੍ਹਾਂ ਦੀ ਜਿਹੜੀ ਹੈ ਅਕਾਲੀ ਪੋਲਿਟਿਕਸ ਦੇ ਵਿੱਚ ਦਸ਼ਾ ਤੇ ਦਿਸ਼ਾ ਤੈਅ ਹੋਏਗੀ? ਕੀ Sukhbir ਸਿੰਘ ਬਾਦਲ ਨੂੰ ਲੰਮੇ ਸਮੇਂ ਬਾਅਦ ਹੁਣ ਇੱਕ ਬੜੀ ਵੱਡੀ ਚੁਣੌਤੀ ਮਿਲੇਗੀ? ਹੁਣ ਵਾਲੀ ਜਿਹੜੀ ਲੀਡਰਸ਼ਿਪ, ਖਾਸ ਕਰਕੇ ਇਹ ਲੀਡਰਸ਼ਿਪ ਨੇ ਕਿੱਥੇ ਚੰਡੀਗੜ੍ਹ ਦੇ ਵਿੱਚ ਆਪਣਾ ਸਿਆਸੀ ਟਿਕਾਣਾ ਬਣਾਇਆ ਹੋਇਆ, ਕਿਹੜੀਆਂ ਕਿਹੜੀਆਂ ਧਿਰਾਂ ਨੇ ਜਿਹੜੀਆਂ Sukhbir ਸਿੰਘ ਬਾਦਲ ਦੇ ਖਿਲਾਫ ਇੱਕ ਆਵਾਜ਼ ਬੁਲੰਦ ਕਰ ਰਹੀਆਂ ਨੇ, ਪਰੋ ਰਹੀਆਂ ਨੇ? ਉਹ ਗੱਲ ਵੱਖਰੀ ਹੈ ਕਿ ਕੋਰ ਕਮੇਟੀ ਦੇ ਵਿੱਚ ਇੱਕ ਵੱਡੇ ਗੁੱਟ ਨੇ Sukhbir ਸਿੰਘ ਬਾਦਲ ਦੇ ਹੱਕ ਦੇ ਵਿੱਚ ਚਟਾਨ ਵਾਂਗ ਖੜਨ ਦਾ ਫੈਸਲਾ ਵੀ ਲਿਆ, ਪਰੰਤੂ ਮਤੇ ਨਹੀਂ ਪ੍ਰਵਾਨ ਕੀਤੇ ਗਏ। ਉਹਨਾਂ ਮਤਿਆਂ ਉੱਤੇ ਸ਼ਿਕਵਾ ਹੈ, ਜਿਹੜਾ Press Note ਜਾਰੀ ਕੀਤਾ ਗਿਆ ਉਹਦੇ ਉੱਤੇ ਸ਼ਿਕਵਾ ਹੈ, ਤੇ ਲੀਡਰਸ਼ਿਪ ਉੱਤੇ ਜਿਹੜਾ ਭਰੋਸਾ ਪ੍ਰਗਟਾਇਆ ਗਿਆ ਉਹ ਵਿਵਾਦਾਂ ਦੇ ਵਿੱਚ ਹੈ। ਡਾਕਟਰ ਸਾਹਿਬ, ਕਿਹੜੇ ਵਿਵਾਦ ਨੇ ਜਿਹੜੇ ਸਾਹਮਣੇ ਆ ਰਹੇ ਨੇ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਦੋਂ ਅਸਲ ਦੇ ਵਿੱਚ ਕਿਸੇ ਵੀ ਸੰਸਥਾ ਦੀ, ਕਿਸੇ ਵੀ ਪਾਰਟੀ ਦੀ ਜਾਂ ਕੋਈ ਵੀ ਮੀਟਿੰਗ ਹੁੰਦੀ ਹੈ, ਉਹਦੇ ਅੰਦਰ ਬੜੀਆਂ ਗੱਲਾਂ ਹੁੰਦੀਆਂ ਨੇ, ਬੜਾ ਕੁਝ ਤਲਖੀ ਵੀ ਹੁੰਦੀ ਹੈ। ਉਸ ਤੋਂ ਬਾਅਦ ਉਹਨਾਂ ਦਾ ਇੱਕ Press Note ਜਾਰੀ ਕੀਤਾ ਜਾਂਦਾ, ਜਿਹੜਾ ਕਿ ਪ੍ਰੈਸ ਨੂੰ ਜਾਂ ਪਬਲਿਕ ਦੇ ਲਈ ਸ਼ਾਇਆ ਕੀਤਾ ਜਾਂਦਾ ਹੈ। ਤੇ ਅਸਲੀ ਅੰਦਰ ਜੋ ਗੱਲਬਾਤ ਸਾਰੀ ਹੁੰਦੀ ਹੈ ਉਹਦਾ ਇੱਕ ਤੱਤਸਾਰ ਹੁੰਦਾ ਹੈਗਾ ਵੀ ਕਿਸ ਪੱਖ ਤੋਂ, ਕਿਸ ਲਾਈਨ ਤੋਂ ਇਹ ਜਾਰੀ ਕੀਤਾ ਜਾਣਾ। ਹੁਣ ਇਹੀ ਕੋਰ ਕਮੇਟੀ ਦਾ ਮੀਟਿੰਗ ਹੋਈ, ਲੰਬੀ ਮੀਟਿੰਗ ਤੋਂ ਬਾਅਦ ਇੱਕ Press Note ਜਿਹੜਾ ਜਾਰੀ ਕੀਤਾ ਗਿਆ, ਜਿਹਦੇ ਵਿੱਚ ਲਿਖਿਆ ਗਿਆ ਕਿ ਉਹਦੇ ਵਿੱਚ ਪਾਰਟੀ ਦੇ ਮੁਖੀ ਦੀ ਪ੍ਰਸ਼ੰਸਾ ਕੀਤੀ ਗਈ ਹੈ, ਉਹਨਾਂ ਨੇ ਬਹੁਤ ਔਖੇ ਸਮਿਆਂ ਦੇ ਵਿੱਚ ਪਾਰਟੀ ਦੀ ਅਗਵਾਈ ਕੀਤੀ, ਉਹਨਾਂ ਦੇ ਉੱਪਰ ਭਰੋਸਾ ਪ੍ਰਗਟ ਕੀਤਾ ਸਾਰਾ ਕੁਝ, ਤੇ ਉਹਨਾਂ ਦੀ ਜਿਹੜੀ ਦੇਣ ਹੈ ਉਹ ਉਸ ਦੀ ਮਿਸਾਲ ਨਹੀਂ ਦਿੱਤੀ ਜਾ ਸਕਦੀ ਉਹਨਾਂ ਦੇ ਕੁਰਬਾਨੀਆਂ ਦੀ। ਇਸ ਤਰ੍ਹਾਂ ਦਾ ਇੱਕ Press Note ਜਾਰੀ ਹੋਇਆ ਤੇ ਉਸ ਤੋਂ ਬਾਅਦ ਪ੍ਰੋਫੈਸਰ ਪ੍ਰੇਮ ਸਿੰਘ Chandumajra, ਜਿਹੜੇ ਕਿ ਕੋਰ ਕਮੇਟੀ ਦੇ ਸੀਨੀਅਰ ਮੈਂਬਰ ਨੇ, ਸੀਨੀਅਰ ਲੀਡਰ ਨੇ ਅਕਾਲੀ ਦਲ ਦੇ, ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ। ਉਹਨਾਂ ਨੇ ਦੱਸਿਆ ਕਿ ਇਸ ਸੰਬੰਧੀ ਤਾਂ ਕੋਈ ਗੱਲ ਵੀ ਨਹੀਂ ਹੋਈ। ਕਹਿੰਦੇ ਮੇਰੇ ਨਾਲ ਬੀਬੀ ਜਗੀਰ ਕੌਰ, ਡਾਕਟਰ ਦਲਜੀਤ ਸਿੰਘ ਚੀਮਾ, ਸਰਜੀਤ ਸਿੰਘ ਰੱਖੜਾ, ਬਲਦੇਵ ਸਿੰਘ ਮਾਨ ਅਤੇ ਹੋਰਾਂ ਅਤੇ ਵਡਾਲਾ ਸਾਹਿਬ, ਇਹਨਾਂ ਨੇ ਮਿਲ ਕੇ ਗੱਲ ਕੀਤੀ ਹੈ ਵੀ ਅੰਦਰ ਤਾਂ ਇਹ ਗੱਲਬਾਤ ਹੋਈ ਨਹੀਂ ਸੀ। ਜਦੋਂ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਭਰੋਸੇ ਸੰਬੰਧੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਅੰਦਰ ਹੋਈ ਓ ਨਹੀਂ ਤੇ ਉਹ Press Note 'ਚ ਕਿਵੇਂ ਜਾਰੀ ਹੋਊਗੀ? ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ, ਦੱਸਿਆ ਕਿ ਇਸ ਤਰ੍ਹਾਂ ਦਾ ਇੱਕ ਮਤਾ ਲਿਆਉਣ ਦੇ ਲਈ ਹਰਚਰਨ ਸਿੰਘ ਬੈਂਸ ਨੇ ਕੋਸ਼ਿਸ਼ ਕੀਤੀ ਸੀ, ਜਿਸ ਨੂੰ ਖੁਦ ਪਾਰਟੀ ਪ੍ਰਧਾਨ ਅਤੇ ਹੋਰ ਲੀਡਰਾਂ ਨੇ ਰੋਕ ਦਿੱਤਾ ਸੀ, ਕਿਉਂਕਿ ਇਹ ਏਜੰਡੇ ਦੀ ਆਈਟਮ ਨਹੀਂ ਸੀ ਤੇ ਇਸ ਕਰਕੇ ਇਸ ਦੇ ਉੱਪਰ ਕੋਈ ਗੱਲ ਨਹੀਂ ਹੋਈ। ਤੇ ਇਹਦੇ ਤੋਂ ਹੁਣ ਇਹ ਲੱਗਦਾ ਵੀ ਪਾਰਟੀ ਦੇ ਵਿੱਚ ਕਾਫੀ ਅੰਦਰ ਜਿਹੜਾ ਹੈਗਾ ਆਪਸੀ ਤੌਰ ਦੇ ਉੱਪਰ ਕਾਫੀ ਵਾਦ ਵਿਵਾਦ ਹੈ, ਆਪਸੀ ਕੰਟਰਾਡਿਕਸ਼ਨ ਹੈ, ਗੰਭੀਰ ਕੰਟਰਾਡਿਕਸ਼ਨ ਹੈ।
ਜਿਸ ਦਾ ਸੰਬੰਧ ਪਾਰਟੀ ਦੀ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਆਏ Press Note ਤੋਂ ਹੋਇਆ। Press Note party ਦੇ ਵੱਲੋਂ ਉਹ ਵੀ ਜ਼ਿੰਮੇਵਾਰ ਵਿਅਕਤੀ ਨੇ ਤਿਆਰ ਕੀਤਾ ਹੋਵੇਗਾ ਤੇ ਜ਼ਿੰਮੇਵਾਰ ਵਿਅਕਤੀ ਨੇ ਹੀ ਇਹ ਪ੍ਰੈਸ ਨੂੰ ਜਾਰੀ ਕੀਤਾ ਹੋਵੇਗਾ। ਇਸ ਤਰ੍ਹਾਂ ਤਾਂ ਹੈ ਨਹੀਂ ਕਿ ਅਨਨੋਨ ਬੰਦੇ ਨੇ ਜਾਂ ਬਿਲਕੁਲ ਹੀ ਸਖਾਂਦਰੂ ਬੰਦੇ ਨੇ Press Note ਤਿਆਰ ਕਰਕੇ ਭੇਜਤਾ ਤੇ ਚਲਿਆ ਗਿਆ। ਇਸ ਤਰ੍ਹਾਂ ਦੀ ਗੱਲ ਨਹੀਂ, ਇਹ ਪੂਰੀ ਸੋਚ ਵਿਚਾਰ ਤੋਂ ਬਾਅਦ ਹੀ ਜਾਰੀ ਹੋਇਆ ਹੋਵੇਗਾ। ਤੇ ਇਸ ਸੰਬੰਧੀ ਹੁਣ ਜਿਵੇਂ ਪ੍ਰੋਫੈਸਰ Chandumajra ਨੇ ਰਿਐਕਟ ਕੀਤਾ ਕਿ ਇਸ ਬਾਰੇ ਅਸੀਂ ਗੱਲ ਕਰਾਂਗੇ ਪਾਰਟੀ ਦੇ ਪ੍ਰਧਾਨ ਸਾਹਿਬ ਨਾਲ ਤੇ ਗੱਲ ਕਰਕੇ ਇਸ ਤਰ੍ਹਾਂ ਦਾ ਜਿਹੜਾ ਕਿ ਇਹ ਗੰਭੀਰ ਮਸਲਾ ਹੈ, ਇਹਦੇ ਸੰਬੰਧੀ ਅਸੀਂ ਚਰਚਾ ਕਰਾਂਗੇ, ਕਿਉਂਕਿ ਜੋ ਗੱਲ ਅੰਦਰ ਹੋਈ ਹੀ ਨਹੀਂ ਉਸ ਨੂੰ ਇਸ ਤਰ੍ਹਾਂ ਪੇਸ਼ ਕਰਨਾ ਬਹੁਤ ਹੀ ਗੰਭੀਰ ਉਹਨਾਂ ਨੇ ਕੁਤਾਹੀ ਕਿਹਾ ਗਿਆ। ਇਸ ਤਰ੍ਹਾਂ ਦੀ ਗੱਲ ਹੈ ਵੀ ਇਹਦੇ ਬਾਰੇ ਗੱਲ ਕੀਤੀ ਜਾਵੇਗੀ। ਜੀ
ਡਾਕਟਰ ਸਾਹਿਬ, ਲੀਡਰਸ਼ਿਪ ਪ੍ਰਤੀ ਭਰੋਸਾ ਪ੍ਰਗਟਾਇਆ ਗਿਆ, ਕੋਈ ਇਦਾਂ ਦਾ ਵੀ Press Note ਵਿੱਚ ਬਾਤ ਪੈ ਰਹੀ ਵਿਖਾਈ ਦੇ ਰਹੀ ਹੈ?
ਬਿਲਕੁਲ ਜੀ, ਇਹੀ ਸੀ ਵੀ ਲੀਡਰਸ਼ਿਪ ਦੇ ਵਿੱਚ ਪੂਰੀ ਤਰ੍ਹਾਂ ਭਰੋਸਾ ਪ੍ਰਗਟਾਇਆ ਗਿਆ ਤੇ ਲੀਡਰਸ਼ਿਪ ਦੇ ਪ੍ਰਤੀ ਅਤੇ ਪਾਰਟੀ ਦੇ ਪ੍ਰਧਾਨ ਪ੍ਰਤੀ ਇਸ ਤਰ੍ਹਾਂ ਦਾ ਉਹ ਕਹਿੰਦੇ ਵੀ ਇਸ ਦੀ ਤਾਂ ਗੱਲ ਹੀ ਨਹੀਂ ਹੋਈ ਤੇ ਇਹ ਕਿਵੇਂ ਇਹਦਾ ਅਗਲੇ ਕਿਸੇ ਵਿਚਾਰ ਦੇ ਉੱਪਰ ਰੱਖਣਾ ਸੀ। ਇਹ ਤਾਂ ਸਿਰਫ ਜਿਹੜੀ ਗੈਰ ਰਸਮੀ ਮੀਟਿੰਗ ਸੀ ਜਿਹਦੇ ਵਿੱਚ ਪਾਰਟੀ ਦੀ ਹਾਰ ਦੇ ਕਾਰਨ ਅਤੇ ਵਰਕਰਾਂ ਦੇ ਹੌਸਲੇ ਨੂੰ ਕਿਵੇਂ ਬੁਲੰਦ ਕਰਨਾ ਤੇ ਅਗਲੀ ਕੀ ਰਣਨੀਤੀ ਤੈਅ ਕਰਨੀ ਹੈ, ਇਹ ਮਸਲਾ ਸੀ, ਇਹੋ ਹੀ ਏਜੰਡਾ ਸੀ ਤੇ ਇਹ ਤਾਂ ਇਹਦੇ ਵਿੱਚ ਏਜੰਡੇ ਦੀ ਆਈਟਮ ਹੀ ਨਹੀਂ ਸੀ।
ਡਾਕਟਰ ਸਾਹਿਬ, Press Note ਨੂੰ ਜਰੀਆ ਬਣਾਇਆ ਗਿਆ ਹੈ, ਪਰ ਸਵਾਲ ਇਹ ਉਦੋਂ ਉੱਠਿਆ ਜਦੋਂ ਜਿਹੜੀ ਹੈ ਅਨੁਸ਼ਾਸਨੀ ਕਮੇਟੀ ਕਾਇਮ ਕਰ ਦਿੱਤੀ ਜਾਂਦੀ ਹੈ ਪਾਰਟੀ ਲੀਡਰਸ਼ਿਪ ਵੱਲੋਂ। ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਇਹ ਅਗਵਾਈ ਦਿੱਤੀ ਗਈ ਹੈ, ਨਾਲ ਮਹੇਸ਼ਇੰਦਰ ਗਰੇਵਾਲ ਤੇ ਆਪਣਾ ਗੁਲਜ਼ਾਰ ਸਿੰਘ ਰਣੀਕੇ ਜਿਹੜੇ ਸਾਬਕਾ ਮੰਤਰੀ ਨੇ, ਉਹ ਨਾਮਜ਼ਦ ਕੀਤੇ ਗਏ। ਅਜਿਹੀ ਅਨੁਸ਼ਾਸਨੀ ਕਮੇਟੀ, ਕਹਿਣ ਦਾ ਭਾਵ ਕਿ ਅਨੁਸ਼ਾਸਨ ਦਾ ਡੰਡਾ ਭੂੰਦੜ ਦੇ ਹੱਥ ਹੋਣ ਮਗਰੋਂ ਇੱਕ ਗੁੱਟ ਤਿਆਰ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਖੈਰ, ਇਹ ਬੜੀ ਖਤਰਨਾਕ ਇਸ ਵੇਲੇ ਗੇਮ ਹੈ ਕਿ ਵੱਡੇ ਆਗੂ ਜਿਹੜੇ ਇੱਕ ਗੁੱਟ ਦੇ ਵਿੱਚ ਸ਼ਾਮਲ ਹੁੰਦੇ ਵਿਖਾਈ ਦੇ ਰਹੇ ਨੇ ਤੇ ਇਹਨਾਂ ਦੀ ਅਗਵਾਈ ਜੇਕਰ ਦੇਖੀਏ ਤਾਂ ਪ੍ਰੋਫੈਸਰ ਪ੍ਰੇਮ ਸਿੰਘ Chandumajra ਕਰ ਰਹੇ ਨੇ, ਕਿਉਂਕਿ Press Note ਦੇ ਹਵਾਲੇ ਤੋਂ ਜੇਕਰ ਸਾਹਮਣੇ ਆਉਂਦੇ ਆ ਤਾਂ ਪ੍ਰੋਫੈਸਰ ਪ੍ਰੇਮ ਸਿੰਘ Chandumajra, ਤੇ ਜੇਕਰ ਥੋੜਾ ਜਿਹਾ ਹੋਰ ਪਿੱਛੇ ਝਾਤ ਮਾਰੀਏ ਤਾਂ ਇੰਨੀ ਦਿਨੀ ਇਸ ਸਾਰੇ ਗੁੱਟ ਦੀਆਂ ਜਿਹੜੀਆਂ ਬੈਠਕਾਂ ਦਾ ਕੇਂਦਰ ਬਿੰਦੂ ਉਹ ਸੁਖਦੇਵ ਸਿੰਘ ਢੀਂਡਸਾ ਦੀ ਚੰਡੀਗੜ੍ਹ ਵਾਲੀ ਕੋਠੀ ਬਣੀ ਹੋਇਆ। ਇਹ ਸਾਰੇ ਮਾਮਲੇ ਦੇ ਪਿੱਛੇ ਸੁਖਦੇਵ ਸਿੰਘ ਢੀਂਡਸਾ ਗੁੱਟ ਵੀ ਕੰਮ ਕਰਦਾ ਵਿਖਾਈ ਦੇ ਰਿਹਾ ਹੈ। ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਸਮੇਂ ਇਸ ਕੋਰ ਕਮੇਟੀ ਦੇ ਇਰਦ ਗਿਰਦ ਵੱਡੇ ਪੱਧਰ ਉੱਤੇ ਸੁਖਦੇਵ ਸਿੰਘ ਢੀਂਡਸਾ ਤੇ ਹੋਰ ਇਸ ਸਾਰੇ ਗੁੱਟ ਦੀਆਂ ਬੈਠਕਾਂ ਹੁੰਦੀਆਂ ਰਹੀਆਂ ਤੇ ਸਿਕੰਦਰ ਸਿੰਘ ਮਲੂਕਾ ਵੀ ਇਹ ਸਾਰੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਇਨਵੋਲਵਮੈਂਟ ਦੇ ਵਿੱਚ ਰਹੇ।
ਭਾਵੇਂ ਕਿ ਸਿਕੰਦਰ ਸਿੰਘ ਮਲੂਕਾ ਨੂੰ ਹੁਣ ਇਸ ਕੋਰ ਜਿਹੜਾ ਅਨੁਸ਼ਾਸਨੀ ਕਮੇਟੀ ਤੋਂ ਬਾਹਰ ਕਰ ਦਿੱਤਾ ਗਿਆ, ਪਰੰਤੂ ਪਾਰਟੀ ਸਫ ਤੋਂ ਹਾਲੇ ਉਹ ਦੂਰ ਨਹੀਂ ਕੀਤੇ ਗਏ। ਕਹਿਣ ਦਾ ਭਾਵ ਕਿ ਨਾ ਹੀ ਉਹਨਾਂ ਨੇ ਕਿਤੇ ਹਾਲੇ ਇਸ ਪੱਧਰ ਕਦਰ ਕੋਈ ਸਮਝੌਤਾ ਅਸਤੀਫਾ ਦਿੱਤਾ ਹੈ ਤੇ ਨਾ ਹੀ ਪਾਰਟੀ ਨੇ ਕੋਈ ਉਹਨਾਂ ਪ੍ਰਤੀ ਅਗਲਾ ਸਟੈਂਡ ਸਪਸ਼ਟ ਕੀਤਾ ਹੈ। ਖੈਰ, ਕੋਰ ਕਮੇਟੀ ਤੋਂ ਜੇਕਰ ਝਾਤ ਮਾਰੀਏ, ਜੇਕਰ ਜਿਹੜੀਆਂ ਗੱਲਾਂ ਅੰਦਰ ਹੋਈਆਂ ਹੌਲੀ ਹੌਲੀ ਕਿਸ ਤਰ੍ਹਾਂ ਉਹ ਫੁੱਟ ਫੁੱਟ ਕੇ ਬਾਹਰ ਆ ਰਹੀਆਂ ਨੇ, ਤਾਂ ਭਾਵੇਂ ਕਿ ਉਸ ਵੇਲੇ ਜਦੋਂ ਕੋਰ ਕਮੇਟੀ ਅੱਧੀ ਰਾਤ ਨੂੰ ਖਤਮ ਹੁੰਦੀ ਹੈ ਤਾਂ ਪਾਰਟੀ ਦੇ ਬੁਲਾਰੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਬਿਲਕੁਲ ਸਾਰਾ ਸਮੂਥਲੀ ਉਹਦੇ ਵਿੱਚ ਚਰਚਾ ਹੋਈ ਹੈ, ਪਰੰਤੂ ਜਿਹੜੀਆਂ ਗੱਲਾਂ ਬਾਹਰ ਆ ਰਹੀਆਂ ਨੇ ਕਿ ਜਿਵੇਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਬੀਬੀ ਜਗੀਰ ਕੌਰ ਦਰਮਿਆਨ ਮਾਮਲਾ ਉੱਠਿਆ, ਜਿਸ ਤਰ੍ਹਾਂ ਹੋਰ ਇਹ ਸਾਰੇ ਜਿਹੜੇ ਮੈਂ ਹੁਣ ਆਏ ਨੇ Press Note ਦੇ ਹਵਾਲੇ ਤੋਂ ਜੇਕਰ ਆਪਾਂ ਜਿਹੜੀ ਚਰਚਾ ਕਰ ਰਹੇ ਹਾਂ ਤਾਂ ਪਾਰਟੀ ਲਈ ਇਹ ਕਾਫੀ ਗੰਭੀਰ ਨੇ। ਕਹਿਣ ਦਾ ਭਾਵ ਕਿ Sukhbir ਬਾਦਲ ਦੇ ਖਿਲਾਫ ਇੱਕ ਵੱਡਾ ਗੁੱਟ ਉਹ ਮੈਦਾਨ ਮਲਦਾ ਵਿਖਾਈ ਦੇ ਰਿਹਾ ਤੇ ਇਹ ਇੱਕ ਬੜੀ ਵੱਡੀ ਚੁਣੌਤੀ ਹੋਏਗੀ Sukhbir ਸਿੰਘ ਬਾਦਲ ਨੂੰ। ਇਸ ਤੋਂ ਪਹਿਲਾਂ Sukhbir ਸਿੰਘ ਬਾਦਲ ਕਈ ਚੁਣੌਤੀਆਂ ਸਰ ਕਰ ਵੀ ਚੁੱਕੇ ਨੇ, ਪਰੰਤੂ ਜਿਹੜੀ ਹੁਣ ਹੈ ਚੁਣੌਤੀ, ਕਿਉਂਕਿ ਨਾ ਉੱਪਰ ਸਰਕਾਰ ਹੈ ਹੁਣ ਅਕਾਲੀ ਦਲ ਦੀ ਕੋਈ ਸਹਿਯੋਗ ਤੇ ਨਾ ਹੀ ਨੀਚੇ, ਚੁਣੌਤੀਆਂ ਵੱਡੀਆਂ ਨੇ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਵੋਟ ਫੀਸਦੀ ਵਧਾ ਕੇ ਉਹ ਮੈਦਾਨ ਦੇ ਵਿੱਚ ਕੁੱਦ ਚੁੱਕੀ ਹੈ। ਅੱਜ ਵਾਲੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਮੰਥਨ ਬੈਠਕ ਦੇ ਵਿੱਚ ਪਾਰਟੀ ਨੇ ਸੁਨੀਲ ਜਾਖੜ ਦੀ ਅਗਵਾਈ ਹੇਠ ਬੈਠਕ ਹੋਈ, ਜਿਹਦੇ ਵਿੱਚ ਜਿਹੜੇ ਰਾਜ ਮੰਤਰੀ ਬਣੇ ਆ, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਸਮੇਤ ਹੋਰ ਜਿਹੜੇ ਉਮੀਦਵਾਰ ਸਨ ਪਾਰਟੀ ਤੋਂ ਸ਼ਾਮਲ ਹੁੰਦੇ ਆ, ਇੱਕ ਅਹਿਦ ਲਿਆ ਗਿਆ ਕਿ 2027 ਤੋਂ ਪਹਿਲਾਂ ਪਹਿਲਾਂ ਪਾਰਟੀ ਨੂੰ ਪੂਰੀ ਤਰ੍ਹਾਂ ਮਜ਼ਬੂਤ ਕੀਤਾ ਜਾਏਗਾ, ਇੱਕ ਵੱਡਾ ਸਿਆਸੀ ਕਿਲ੍ਹਾ ਉਸਾਰਿਆ ਜਾਏਗਾ। ਪਾਰਟੀ ਖੁਸ਼ ਹੈ, ਵੋਟ ਫੀਸਦੀ ਵਧਿਆ, ਪਾਰਟੀ ਇਸ ਗੱਲੋਂ ਵੀ ਖੁਸ਼ ਹੈ ਕੇਂਦਰ ਦੇ ਵਿੱਚ ਦੁਬਾਰਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਥਾਪਿਤ ਹੋਈ ਹੈ, ਬੜੇ ਵੱਡੇ ਹੌਸਲੇ ਦੇ ਵਿੱਚ ਹੈ ਅੱਜ ਭਾਰਤੀ ਜਨਤਾ ਪਾਰਟੀ। ਦੂਜੇ ਬੰਨੇ ਅੱਧਾ ਵੋਟ ਫੀਸਦੀ ਪਿਛਲੀ 2019 ਤੋਂ ਲੈ ਕੇ ਹੁਣ ਤੱਕ ਅਕਾਲੀ ਦਲ ਦਾ ਮਨਫੀ ਹੋਇਆ, ਘਟਿਆ, ਬੜੇ ਡਿਮੋਰਲਾਈਜ਼ ਦੌਰ ਦੇ ਵਿੱਚ ਹੈ ਸ਼੍ਰੋਮਣੀ ਅਕਾਲੀ ਦਲ ਤੇ ਇਸ ਦੌਰ ਦੇ ਵਿੱਚ ਇੱਕ ਵੱਡਾ ਗੁੱਟ ਇੱਕ ਵੱਖਰੀ ਲਾਮਬੰਦੀ ਦੇ ਵਿੱਚ ਸਾਹਮਣੇ ਆ ਰਿਹਾ, ਵਿਖਾਈ ਦੇ ਰਿਹਾ। ਡਾਕਟਰ ਸਾਹਿਬ, ਕਿਵੇਂ ਦੇਖਦੇ ਆ ਇੱਕ ਵੱਡੇ ਗੁੱਟ ਜਿਹਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ Chandumajra ਵੀ ਸ਼ਾਮਲ ਹੋਣ? ਇਸ ਤੋਂ ਪਹਿਲਾਂ ਬੜੀ ਚਰਚਾ ਸੀ ਕਿ ਪ੍ਰੋਫੈਸਰ ਪ੍ਰੇਮ ਸਿੰਘ Chandumajra Sukhbir Singh Badal ਲਈ ਢਾਲ ਬਣਦੇ ਰਹੇ ਹੈ, ਸ਼ਾਇਦ ਹੋਣ ਵਾਲੇ ਜਿਹੜੇ ਇਸ ਐਪੀਸੋਡ ਦੇ ਵਿੱਚ ਵੀ ਢਾਲ ਬਣਨਗੇ, ਪਰੰਤੂ ਜਿਸ ਤਰ੍ਹਾਂ ਉਹ ਮੀਡੀਆ ਦੇ ਵਿੱਚ ਖੁੱਲ੍ਹ ਕੇ ਸਾਹਮਣੇ ਆਏ ਨੇ, ਇਸ ਤੋਂ ਲੱਗਦਾ ਹੈ ਕਿ ਉਹ ਢਾਲ ਨਹੀਂ ਬਲਕਿ ਉਹ ਇੱਕ ਵੱਡੀ ਚੁਣੌਤੀ ਵਜੋਂ ਪਾਰਟੀ ਲਈ, ਪਾਰਟੀ ਦੇ ਹਿੱਤ ਲਈ ਉਹ ਬਾਕੀ ਲੀਡਰਸ਼ਿਪ ਦੇ ਨਾਲ ਇੱਕ ਵੱਖਰਾ ਗੁੱਟ ਲੈ ਕੇ ਸਾਹਮਣੇ ਜ਼ਰੂਰ ਆਉਣਗੇ। ਇਹ ਅਜਿਹਾ ਸਾਰਾ ਮਾਮਲਾ ਕਿਵੇਂ ਆਪਾਂ ਦੇਖਦੇ ਹਾਂ, ਅਗਲੇ ਸਮੇਂ ਅਕਾਲੀ ਪੋਲਿਟਿਕਸ ਨੂੰ ਕਿਵੇਂ ਵੇਖਿਆ ਜਾ ਸਕਦਾ ਹੈ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਪੰਜਾਬ ਦੇ ਵਿੱਚ ਇੰਨੀ ਦਿਨੀ ਜਿਹੜਾ ਸਿਆਸੀ ਮਾਹੌਲ ਆ ਬੜਾ ਗਰਮ ਹੋਇਆ ਹੋਇਆ ਸਾਰੀਆਂ ਪਾਰਟੀਆਂ ਦੇ ਵਿੱਚ ਤਕਰੀਬਨ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਆਪਣੀ ਮੀਟਿੰਗ ਦੇ ਵਿੱਚ ਮੰਥਨ ਕੀਤਾ ਤੇ ਆਪਣੀ ਤਿਆਰੀ ਦੇ ਕਮਰ ਕਸੇ ਕੀਤੇ, ਇਸੇ ਤਰ੍ਹਾਂ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਵੀ ਆਪਣਾ ਇਹ ਮੰਥਨ ਕਰ ਲਿਆ, ਆਪਣੀ ਹਾਰ ਦੇ ਨਿਰਣਿਆਂ ਦਾ ਸੀਐਮ ਨੇ ਬੁਲਾ ਕੇ ਹਲਕਾ ਵਾਈਜ਼ ਸਾਰੇ ਉਹ ਮੰਥਨ ਕਰਕੇ ਉਹ ਆਪਣੀ ਜਲੰਧਰ ਦੀ ਇਲੈਕਸ਼ਨ ਦੀ ਤਿਆਰੀ ਕਰ ਰਹੇ। ਇਸ ਤਰ੍ਹਾਂ ਅਕਾਲੀ ਦਲ ਨੇ ਵੀ ਆਪਣੀ ਕੋਰ ਕਮੇਟੀ ਦੇ ਵਿੱਚ ਮੰਥਨ ਕੀਤਾ ਸੀ ਤੇ ਪਰੰਤੂ ਉਸਦੇ ਇੱਕ Press Note ਨੇ ਇੱਕ ਨਵਾਂ ਹੀ ਵਿਵਾਦ ਛੇੜ ਦਿੱਤਾ ਤੇ ਉਹਦੇ ਵਿੱਚ ਅਕਾਲੀ ਦਲ ਦੇ ਵਿੱਚ ਇੱਕ ਵੱਡੀ ਖੇਮੇਬੰਦੀ ਬਣਦੀ ਨਜ਼ਰ ਆ ਰਹੀ ਹੈ, ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੰਭੀਰ ਰੂਪ ਵੀ ਧਾਰਨ ਕਰ ਸਕਦੀ ਹੈ, ਜਿਹੜੀ ਲੀਡਰਸ਼ਿਪ ਦੇ ਲਈ ਕਾਫੀ ਚੈਲੰਜੇਬਲ ਵੀ ਹੋ ਸਕਦੀ ਹੈ। ਕਿਉਂਕਿ ਹੁਣ ਦੀਆਂ ਜਿਹੜੀਆਂ ਪਰਿਸਥਿਤੀਆਂ ਇਹ ਨੇ ਕਿ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਐਨਡੀਏ ਦੀ ਸਰਕਾਰ ਹੈ ਅਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਅਕਾਲੀ ਦਲ ਐਤਕੀ ਬਹੁਤ ਹੀ ਨਿਰਾਸ਼ਾ ਦੇ ਆਲਮ ਦੇ ਵਿੱਚ ਇੱਕ ਸੀਟ ਮਿਲੀ ਹੈ ਤੇ ਉਹਦਾ ਵੋਟ ਬੈਂਕ ਵੀ ਘਟਿਆ। ਇਸ ਤਰ੍ਹਾਂ ਦੇ ਦੌਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਇਕਜੁੱਟ ਹੋ ਕੇ ਸਿਰ ਜੋੜ ਕੇ ਆਪਣੀ ਅਗਲੀ ਤਿਆਰੀ ਕਰਨ ਦੇ ਲਈ ਅੱਗੇ ਵਧਣਾ ਚਾਹੀਦਾ ਸੀ, ਜਦ ਕਿ ਉਹ ਹਾਲੇ ਆਪਣੇ ਅੰਤਰਿਕ ਜਿਹੜੇ ਮਸਲੇ ਨੇ ਉਹਨਾਂ ਦੇ ਵਿੱਚ ਹਾਲੇ ਉਲਝੀ ਹੋਈ ਹੈ ਤੇ ਜਲੰਧਰ ਦੀ ਪੱਛਮੀ ਦੀ ਇਲੈਕਸ਼ਨ ਸਿਰ ਤੇ ਹੈ, ਜਿਹਦੇ 10 ਜੁਲਾਈ ਨੂੰ ਜਿਹੜੀ ਇਲੈਕਸ਼ਨ ਹੋਣੀ ਹੈ ਉਹਦੀ ਤਿਆਰੀ ਦੇ ਲਈ ਪੂਰੀ, ਕਿਉਂਕਿ ਜਿਸ ਤਰ੍ਹਾਂ ਹੋਰ ਪਾਰਟੀਆਂ ਆਪਣੇ ਆਪਣੀ ਤਿਆਰੀ ਕਰ ਰਹੀਆਂ ਨੇ, ਇੱਕ ਦੋ ਪਾਰਟੀਆਂ ਜਿਵੇਂ ਮਾਨ ਅਕਾਲੀ ਦਲ ਨੇ ਤਾਂ ਆਪਣਾ ਉੱਥੇ ਕੈਂਡੀਡੇਟ ਵੀ ਐਲਾਨ ਦਿੱਤਾ ਹੈ। ਇਹ
ਹਾਂ ਬਿਲਕੁਲ, ਨਾਮਜ਼ਦਗੀਆਂ ਦੇ ਵਿੱਚ ਸਿਰਫ 2 ਦਿਨ ਹੀ ਬਾਕੀ ਨੇ, ਸਾਰੀਆਂ ਪਾਰਟੀਆਂ ਨੂੰ ਆਪੋ ਆਪਣੇ ਉਮੀਦਵਾਰ ਖੜੇ ਕਰਨੇ ਪੈਣੇ ਆ। ਖੈਰ, ਕੋਰ ਕਮੇਟੀ ਦੇ ਵਿੱਚ ਅਕਾਲੀ ਦਲ ਨੇ ਵੀ ਇਹ ਸਾਰੀ ਜ਼ਿੰਮਾ ਜਿਹੜਾ ਉਹ ਜਲੰਧਰ ਦੀ ਲੀਡਰਸ਼ਿਪ ਨੂੰ ਸੌਂਪ ਦਿੱਤਾ। ਕਾਂਗਰਸ ਵੱਲੋਂ ਵੀ ਬੜੇ ਵੱਡੇ ਪੱਧਰ ਉੱਤੇ ਤਿਆਰੀ ਕੀਤੀ ਜਾ ਰਹੀ ਹੈ, ਕੋਈ ਚੰਗਾ ਉਮੀਦਵਾਰ ਉੱਥੇ ਸੌਂਪਿਆ ਜਾਏਗਾ। ਸੱਤਾ ਧਿਰ ਆਪ ਵੀ ਇੱਕ ਵੱਡਾ ਚੰਗਾ ਉਮੀਦਵਾਰ ਇਸ ਵੇਲੇ ਭਾਲ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਆਪ ਨੇ ਇੱਕ ਉਮੀਦਵਾਰ ਜਿਹੜਾ ਸ਼ਿੰਗਾਰਿਆ ਹੈ, ਭਾਲਿਆ ਹੈ, ਉਹ ਇੱਕ ਚੰਗੇ ਅਕਸ ਵਾਲਾ ਵੀ ਹੈ। ਖੈਰ, ਦੂਜੇ ਬੰਨੇ ਕਾਂਗਰਸ ਦੇ ਵੱਡੇ ਆਗੂ ਜਿਹੜੇ ਜਲੰਧਰ ਤੋਂ ਹੀ ਚੋਣ ਜਿੱਤੇ ਨੇ ਵੱਡੇ ਮਾਰਜਨ ਦੇ ਨਾਲ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨਾਂ ਦਾ ਇੱਕ ਬਿਆਨ ਵੱਖਰੀ ਤਰਜ਼ ਛੇੜਦਾ ਵਿਖਾਈ ਦੇ ਰਿਹਾ। ਉਹਨਾਂ ਨੇ ਕਿਹਾ ਕਿ ਭਾਜਪਾ ਜਿਹੜੀ ਆਪ ਸਰਕਾਰ ਨੂੰ ਡੇਗ ਸਕਦੀ ਹੈ। ਭਾਜਪਾ ਨੇ ਕਈ ਤਰ੍ਹਾਂ ਦੇ ਇਸ ਲੋਕ ਸਭਾ ਪਿੜ ਦੇ ਵਿੱਚ ਫਿਰਕਾ ਪ੍ਰਸਤੀ ਲੋਕਾਂ ਨੂੰ ਵੰਡ ਕੇ ਕੋਸ਼ਿਸ਼ ਕੀਤੀ, ਪਰੰਤੂ ਲੋਕਾਂ ਨੇ ਜਿਹੜੀ ਕਾਂਗਰਸ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਹੈ ਪੰਜਾਬ ਦੇ ਵਿੱਚ, ਤੇ ਉਹਨਾਂ ਨੇ ਕਿਹਾ ਕਿ ਅਸੀਂ ਜਿਮਨੀ ਪਿੜ ਦੇ ਵਿੱਚ ਵੀ ਕਾਂਗਰਸ ਮਜ਼ਬੂਤ ਪੋਜੀਸ਼ਨ ਦੇ ਵਿੱਚ ਹੈ, ਸਥਿਤੀ ਦੇ ਵਿੱਚ ਹੈ। ਪਰ ਜਿਹੜਾ ਵੱਡਾ ਸਵਾਲ ਹੈ ਇੱਕ ਸਾਬਕਾ ਮੁੱਖ ਮੰਤਰੀ ਦਾ, ਚਰਨਜੀਤ ਸਿੰਘ ਚੰਨੀ ਦਾ, ਕਾਂਗਰਸ ਦੇ ਵੱਡੇ ਆਗੂ ਨੇ ਕਿ ਭਾਜਪਾ ਆਪ ਸਰਕਾਰ ਨੂੰ ਡੇਗ ਸਕਦੀ ਹੈ, ਇਹਦੇ 'ਚ ਕੀ ਸੱਚਾਈ ਹੈ? ਕੀ ਲੱਗਦਾ ਤੁਹਾਨੂੰ ਡਾਕਟਰ ਸਾਹਿਬ?
ਭਿੰਡਰ ਸਾਹਿਬ, ਦੇਖੋ, ਚਾਹੀ ਇਹ ਤਾਂ ਲਾਜ਼ਮੀ ਇਹਦੇ ਪਿੱਛੇ ਕੋਈ ਨਾ ਕੋਈ ਤੱਥ ਹੋਣਗੇ, ਕਿਉਂਕਿ ਸਰਦਾਰ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਨੇ, ਹੁਣ ਮੈਂਬਰ ਪਾਰਲੀਮੈਂਟ ਵੱਡੇ ਮਾਰਜਨ ਨਾਲ ਜਿੱਤੇ ਨੇ। ਲਾਜ਼ਮੀ ਉਹਨਾਂ ਪਾਸ ਕੋਈ ਨਾ ਕੋਈ ਡਾਟਾ ਹੋਏਗਾ, ਕੋਈ ਸੂਚਨਾ ਹੋਏਗੀ ਇਸ ਤਰ੍ਹਾਂ ਦੀ, ਤੇ ਦੂਸਰੀ ਉਹਨਾਂ ਦੀ ਆਪਣੀ ਕੈਲਕੂਲੇਸ਼ਨ ਵੀ ਹੋ ਸਕਦੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਹੁਣ ਜਿੱਤੀ ਹੈ ਤੇ ਆਮ ਆਦਮੀ ਪਾਰਟੀ ਦੀ ਸਥਿਤੀ ਕਮਜ਼ੋਰ ਹੈ ਕੇਂਦਰ ਦੇ ਵਿੱਚ।
ਡਾਕਟਰ ਸਾਹਿਬ, ਇੱਥੇ ਇੱਕ ਵੱਡਾ ਸਵਾਲ ਹੈ ਕਿ ਆਪ ਸਰਕਾਰ ਵੱਡੇ ਬਹੁਮਤ ਦੇ ਵਿੱਚ ਹੈ, ਕਹਿਣ ਦਾ ਭਾਵ ਕਿ 91 92 ਸੀਟਾਂ ਰੱਖਦੀ ਹੈ ਵਿਧਾਇਕ ਦਲ ਦੀਆਂ, ਤੇ ਅਜਿਹੀ ਮਜ਼ਬੂਤ ਸਰਕਾਰ ਪ੍ਰਤੀ ਅਜਿਹੀ ਤਰ੍ਹਾਂ ਦੀ ਬਿਆਨਬਾਜ਼ੀ ਕਰਨੀ, ਕਈ ਵਾਰ ਲੀਡਰ ਮਤਲਬ ਕਿਸੇ ਇੰਟਰਵਿਊ ਦੇ ਵਿੱਚ ਅਜਿਹਾ ਕਹਿ ਦਿੰਦਾ ਹੈ, ਪਰੰਤੂ ਜਦੋਂ ਸਾਬਕਾ ਮੁੱਖ ਮੰਤਰੀ ਕੋਈ ਅਜਿਹੀ ਗੱਲ ਕਰਦਾ ਹੈ ਤਾਂ ਫਿਰ ਵੱਖਰੀ ਗੱਲ ਉਹ ਮੰਨੀ ਜਾਣੀ ਵੀ ਚਾਹੀਦੀ ਹੈ। ਇਹੀ ਆਪਾਂ ਗੱਲ ਕਰ ਰਹੇ ਹਾਂ ਜੀ ਡਾਕਟਰ ਸਾਹਿਬ।
ਬਿਲਕੁਲ ਭਿੰਡਰ ਸਾਹਿਬ, ਆਮ ਬੰਦਾ ਜਾਂ ਭਾਵੁਕ ਹੋ ਕੇ ਗੱਲ ਕਰ ਦੇਣੀ ਉਹ ਵੱਖਰੀ ਗੱਲ ਹੈਗੀ। ਹੁਣ ਇੱਕ ਸਾਬਕਾ ਮੁੱਖ ਮੰਤਰੀ ਜੀ ਦੇ ਪਾਸ ਇਨਫੋਰਮੇਸ਼ਨ ਵੀ ਲਾਜ਼ਮੀ ਹੈ ਹੋਏਗੀ, ਤੇ ਦੂਸਰਾ ਉਹਨਾਂ ਨੂੰ ਇਹ ਵੀ ਰਾਜਨੀਤੀ ਨੂੰ ਇੰਨੀ ਵੀ ਸਮਝ ਰੱਖਦੇ ਹੋਣਗੇ ਕਿ ਏਡੀ ਵੱਡੀ ਮਜ਼ਬੂਤ ਸਰਕਾਰ ਨੂੰ ਕਿਸ ਤਰ੍ਹਾਂ ਟੋਪਲ ਕਰੇਗੀ, ਕਿਸ ਤਰ੍ਹਾਂ ਉਹਨੂੰ ਸਿੱਟ ਸਕਦੀ ਹੈ, ਇਸ ਦਾ ਵੀ ਉਹਨਾਂ ਨੂੰ ਅੰਦਾਜ਼ਾ ਲਾਜ਼ਮੀ ਹੋਏਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਵੀ ਹੁਣ ਆਪਣੇ ਆਧਾਰ ਵਧਾਉਣ ਦੇ ਲਈ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੂੰ ਇਹ ਲੱਗਿਆ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵੋਟ ਬੈਂਕ ਵਧਿਆ, ਉਸ ਦਾ ਕ੍ਰੈਡਿਟ ਲੈਣ ਦੇ ਲਈ ਜਾਂ ਹੋਰ ਤਰ੍ਹਾਂ ਦੀਆਂ ਕੋਈ ਕਾਰਨਾਮਾ ਕਰਨ ਦੇ ਲਈ ਲਾਜ਼ਮੀ ਆ ਵੀ ਇਸ ਤਰ੍ਹਾਂ ਦੀ ਕੋਈ ਲਾਈਨ ਦੇ ਉੱਪਰ ਕੰਮ ਕਰ ਰਹੀ ਹੋਵੇਗੀ, ਜਿਹਦਾ ਕਿ ਚੰਨੀ ਸਾਹਿਬ ਨੇ ਸੰਕੇਤ ਦਿੱਤਾ ਹੈ ਇਹਦੇ ਵਿੱਚ। ਦੂਸਰੀ ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਉਹ ਹਾਲੇ ਜੇਲ੍ਹ ਦੇ ਵਿੱਚ ਬੈਠੇ ਨੇ, ਆਮ ਆਦਮੀ ਪਾਰਟੀ ਬੜੇ ਦਬਾਅ ਦੇ ਥੱਲੇ ਹੈ ਤੇ ਦਿੱਲੀ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਕੋਈ ਵੀ ਪਾਰਲੀਮੈਂਟ ਦੀ ਸੀਟ ਨਹੀਂ ਆਈ ਤੇ ਪੰਜਾਬ ਦੇ ਵਿੱਚੋਂ 3 ਸੀਟਾਂ ਪਾਰਲੀਮੈਂਟ ਦੀਆਂ ਜਿੱਤ ਸਕੇ ਨੇ, ਤੇ ਇਸ ਕਰਕੇ ਉਹਨਾਂ ਨੇ ਕੋਈ ਨਾ ਕੋਈ ਅੰਦਾਜ਼ੇ ਦੇ ਤਹਿਤ ਇਹ ਗੱਲ ਕਹੀ ਹੋਣੀ ਹੈ। ਇਹਦੇ ਵੀ ਕੋਈ ਮਾਅਨੇ ਤਾਂ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਹਮਣੇ ਆ ਸਕਦੇ ਨੇ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਆਪਾਂ ਜ਼ਿਕਰ ਕਰ ਰਹੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਤੋਂ ਬਾਅਦ ਇੱਕ Press Note ਜਾਰੀ ਹੁੰਦਾ ਹੈ, ਉਹਦਾ ਇੱਕ ਵੱਖਰੀ ਤਰ੍ਹਾਂ ਦਾ ਸਿਆਸੀ ਲਿਹਾਜ਼ ਦਾ ਪੁਆੜਾ ਪਿਆ ਹੋਇਆ ਹੈ। ਡਾਕਟਰ ਸਾਹਿਬ, ਅਸਲ ਦੇ ਵਿੱਚ ਕੋਈ FIR ਕੱਟੀ ਜਾਵੇ, ਇਨਕੁਆਇਰੀ ਤੋਂ ਬਾਅਦ ਉਹ ਵਾਪਸ ਹੋ ਜਾਂਦੀ ਹੈ। ਜਦੋਂ Press Note ਕੋਈ ਜਾਰੀ ਹੋ ਜਾਏ ਮੀਡੀਆ ਲਈ ਤਾਂ ਉਹਦਾ ਅਗਲਾ ਜਿਹੜੀ ਕਾਰਜਸ਼ੀਲਤਾ ਹੈ, ਉਹ ਜੇਕਰ ਉਹ ਅਗਲੇ ਮੀਡੀਆ ਐਂਗਲ ਦੇ ਵਿੱਚ ਉਹ ਛਪ ਜਾਂਦਾ ਹੈ, ਪ੍ਰਕਾਸ਼ਿਤ ਹੋ ਜਾਂਦਾ ਹੈ, ਤਾਂ ਕਹਿਣ ਦਾ ਭਾਵ ਕਿ ਉਹ ਸਾਰਾ ਜਿਹੜਾ ਕਾਰਜ ਉਹ ਸੰਪੂਰਨ ਹੋ ਜਾਂਦਾ ਹੈ। ਕਹਿਣ ਦਾ ਭਾਵ ਕਿ ਉਹ ਵਾਪਸ ਨਹੀਂ ਹੁੰਦਾ। FIR ਜਿਹੜੀ ਹੈ ਇਨਕੁਆਇਰੀ ਤੋਂ ਬਾਅਦ ਵਾਪਸ ਹੋ ਜਾਂਦੀ ਹੈ, ਪਰੰਤੂ ਜਿਹੜਾ Press Note ਹੈ ਉਹ ਤਾਂ ਆਪਣਾ ਕੰਮ ਕਰਦਾ ਹੈ, ਕਰ ਚੁੱਕਾ ਹੁੰਦਾ ਹੈ। ਹੁਣ ਜਿਹੜਾ Press Note core committee ਤੋਂ ਬਾਅਦ ਕੋਰ ਕਮੇਟੀ ਦੇ ਹਵਾਲੇ ਤੋਂ ਕੋਰ ਕਮੇਟੀ ਦੀਆਂ ਅੰਦਰਲੀਆਂ ਗੱਲਾਂ ਆਧਾਰਿਤ ਜਿਹੜਾ ਜਾਰੀ ਹੋਇਆ, ਉਹ ਮੀਡੀਆ ਦੇ ਵਿੱਚ ਛਪ ਚੁੱਕਾ ਹੈ, ਉਹ ਬੋਲਿਆ ਜਾ ਰਿਹਾ ਹੈ, ਜਿਵੇਂ ਉਹਦੇ ਤੇ ਆਪਾਂ ਵੀ ਇਹ ਦਲੀਲ, ਅਪੀਲ ਜਾਂ ਤਰਕ ਜਾਂ ਪ੍ਰੋਗਰਾਮ ਦੇ ਰਹੇ ਹਾਂ। ਕਹਿਣ ਦਾ ਭਾਵ ਕਿ ਉਹ ਅੱਗੇ ਵਧ ਰਿਹਾ। ਹੁਣ ਕੀ ਕੋਈ ਨਵਾਂ Press Note ਇਸ ਇਸ਼ੂ ਤੇ ਜਾਰੀ ਹੋ ਸਕਦਾ ਹੈ? ਕਿਉਂਕਿ ਅਕਾਲੀ ਦਲ ਦੀ ਵੱਡੀ ਲੀਡਰਸ਼ਿਪ ਨੇ ਇਸ ਸਾਰੇ Press Note ਦੇ ਸ਼ਬਦਾਂ ਉੱਤੇ, ਕਹਾਣੀ ਉੱਤੇ ਇੱਕ ਵੱਡਾ ਇਤਰਾਜ਼ ਜਤਾਇਆ। ਕੀ ਕਿ ਹੁਣ ਨਵੇਂ ਸਿਰੋਂ ਕੋਈ Press Note ਬਾਹਰ ਆਏਗਾ ਜਾਂ Sukhbir Singh Badal ਦਾ ਜਿਹੜਾ ਆਪਣਾ ਸਿਆਸੀ ਔਰਾ ਹੈ ਉਹ ਇਸੇ ਤਰ੍ਹਾਂ ਸਪੀਡ ਦੇ ਵਿੱਚ ਰਹੇਗਾ ਤੇ ਜਿਨ੍ਹਾਂ ਨੇ ਇਹ ਮਾਮਲਾ ਉਠਾਇਆ ਹੌਲੀ ਹੌਲੀ ਇਹ ਫਿਰ ਮਾਮਲਾ ਸ਼ਾਂਤ ਹੋ ਜਾਏਗਾ, ਚੁੱਪ ਹੋ ਜਾਏਗਾ? ਕਿਵੇਂ ਲੱਗਦਾ ਡਾਕਟਰ ਸਾਹਿਬ?
ਭਿੰਡਰ ਸਾਹਿਬ, ਜਿਵੇਂ ਕਿ ਪਿਛਲੇ ਸਮੇਂ 'ਚ ਦੇਖਿਆ ਜਦੋਂ ਵੱਡੇ ਬਾਦਲ ਹੁੰਦੇ ਸੀ, ਕਈ ਵਾਰੀ ਵੱਡਾ ਵੱਡਾ ਮਸਲਾ ਉੱਠਦਾ ਸੀ, ਉਹ ਉਸ ਦੇ ਬਾਰੇ ਬਿਲਕੁਲ ਚੁੱਪ ਧਾਰ ਲੈਂਦੇ ਸੀ, ਉਹ ਆਪਣੇ ਆਪ ਹੀ ਦਮ ਤੋੜ ਜਾਂਦਾ ਸੀ। ਉਹਨਾਂ ਦਾ ਇਸ ਤਰ੍ਹਾਂ ਦਾ ਇੱਕ ਸਟਾਈਲ ਸੀ। ਇਸ ਤਰ੍ਹਾਂ ਦਾ ਇਹ ਹੈ ਵੀ ਇਹ ਜਿਹੜਾ Press Note ਬਣਿਆ ਹੋਊਗਾ ਲਾਜ਼ਮੀ ਹੈ ਪੂਰੀ ਡੂੰਘੀ ਸੋਚ ਵਿਚਾਰ ਦੇ ਉਪਰੰਤ ਹੀ ਇਹ ਬਣਿਆ ਹੋਊਗਾ। ਇਹ ਦੇਖਣ ਦੇ ਲਈ ਵੀ ਕਈ ਵਾਰ ਇਹ ਵੀ ਹੁੰਦਾ ਵੀ ਟੈਸਟ ਕਰ ਲਈਏ ਅੰਦਰ, ਕਿਉਂਕਿ ਤਲਖ ਤਾਂ ਮੀਟਿੰਗ ਹੋਈ ਹੈ, ਬਹੁਤ ਤਲਖੀ ਹੋਏਗੀ, ਲਾਜ਼ਮੀ ਹੋਈ ਹੋਊਗੀ, ਔਰ ਮੀਟਿੰਗ ਦੇ ਵਿੱਚੋਂ ਜਿਹੜੀ ਕਾਰਵਾਈ ਆ ਵੀ ਆਪਾਂ ਇਹ ਦੇਖਦੇ ਹਾਂ ਕਰਕੇ ਵੀ ਇਹਦੀ ਕਿੰਨੀ ਰਿਐਕਸ਼ਨ ਆਉਂਦੀ ਹੈ। ਜੇ ਤਾਂ ਕੋਈ ਰਿਐਕਟ ਬਹੁਤ ਜ਼ਿਆਦਾ ਤਿੱਖਾ ਆਉਂਦਾ ਫਿਰ ਥੋੜਾ ਬੈਕ ਮੁੜ ਲਾਂਗੇ, ਨਹੀਂ ਇਸ ਤਰ੍ਹਾਂ ਹੀ ਚੱਲ ਜਾਏਗਾ। ਹੁਣ ਇਹਦਾ ਰਿਐਕਸ਼ਨ ਆਇਆ ਉਦੋਂ ਹੈ ਜਦੋਂ ਕੋਰ ਕਮੇਟੀ ਨੇ ਹੁਕਮਾਂ ਦੇ ਮੁਤਾਬਕ, ਕੋਰ ਕਮੇਟੀ ਦੇ ਫੈਸਲੇ ਮੁਤਾਬਕ ਅਨੁਸ਼ਾਸਨੀ ਕਮੇਟੀ ਦਾ ਜਿਹੜੇ ਪੁਰਾਣੇ ਚੇਅਰਮੈਨ ਸੀ ਸਰਦਾਰ ਸਿਕੰਦਰ ਸਿੰਘ ਮਲੂਕਾ ਨੂੰ ਹਟਾਉਣ ਤੋਂ ਬਾਅਦ।
ਹਾਂ, ਬਿਲਕੁਲ ਬਿਲਕੁਲ, ਇਹ ਅਸਲੀ ਮੋੜ ਇਸ, ਬਿਲਕੁਲ ਡਾਕਟਰ ਸਾਹਿਬ, ਅਸਲੀ ਮੋੜ ਇੱਥੇ ਹੀ ਕੱਟਿਆ ਜਾਂਦਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜਦੋਂ ਇਹ ਅਨੁਸ਼ਾਸਨੀ ਕਮੇਟੀ ਬਣਦੀ ਹੈ ਤਾਂ ਉਹਦੇ ਵਿੱਚ, ਕਿਉਂਕਿ ਜਿਹੜੀ ਪਹਿਲੀ ਅਨੁਸ਼ਾਸਨੀ ਕਮੇਟੀ ਸੀ ਡਾਕਟਰ ਸਾਹਿਬ ਸਿਕੰਦਰ ਸਿੰਘ ਮਲੂਕਾ ਦੀ ਅਗਵਾਈ ਹੇਠ ਵਾਲੀ, ਉਹਦੇ ਵਿੱਚ ਕਈ ਮੈਂਬਰ ਸਨ, 5-6, ਤੇ ਜਦੋਂ ਕਿ ਇਹਦੇ ਵਿੱਚ ਚੇਅਰਮੈਨ ਸਾਹਿਬ ਭੂੰਦੜ ਸਾਹਿਬ ਦੇ ਨਾਲ ਸਿਰਫ 2 ਮੈਂਬਰ ਹੀ ਨਾਮਜ਼ਦ ਕੀਤੇ ਗਏ ਨੇ। ਕਹਿਣ ਦਾ ਭਾਵ ਕਿ ਇੱਕ ਵੱਡੇ ਗੁੱਟ ਨੂੰ ਲਾਂਭੇ ਰੱਖ ਲਿਆ ਗਿਆ ਸ਼ਾਇਦ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਵੀ ਹੁੰਦਾ ਨਾ ਕਈ ਵਾਰ ਪਾਰਟੀ ਹਾਇਰਾਰਕੀ ਦੇ ਵਿੱਚ ਕਈ ਲੀਡਰ ਹੁੰਦੇ ਨੇ ਆਪਣੇ ਆਪ ਨੂੰ ਇੱਕ ਨੰਬਰ ਤੇ ਜਾਂ 2-3 ਨੰਬਰ ਤੇ ਅੱਗੇ ਸਮਝਦੇ ਨੇ, ਕਈ ਵਾਰੀ ਉਹਨਾਂ ਤੋਂ ਪਿਛਲੇ ਨੰਬਰ ਵਾਲੇ ਨੂੰ ਅਗਲੀ ਉਹਦੇ 'ਚ ਅਹਿਮੀਅਤ ਮਿਲ ਜਾਵੇ। ਇਸ ਤਰ੍ਹਾਂ ਕਈ ਵਾਰੀ ਈਗੋ ਵੀ ਹਰਟ ਹੋ ਜਾਂਦੀ ਹੈ ਲੀਡਰਸ਼ਿਪ ਦੇ। ਕਈ ਵਾਰ ਇਹ ਵੀ ਹੁੰਦਾ ਸਿਆਸਤ ਦੇ ਵਿੱਚ ਇੰਨਾ ਕੁ ਵੀ ਹੁੰਦੀ ਹੈ ਵੀ ਇੱਕ ਦੂਸਰੇ ਨੂੰ ਠਿੱਬੀ ਲਾਉਣ ਦੀ ਆਪਣੇ ਤੇ ਹਰੇਕ ਵਿਅਕਤੀ ਆਪਣਾ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਹੁੰਦਾ ਤੇ ਉਹ ਚਲਾਉਂਦਾ। ਜੇਕਰ ਉਹਦੇ ਮੁਤਾਬਕ ਨਹੀਂ ਉਸ ਤਰ੍ਹਾਂ ਦੀ ਬਣਦੀ ਤਾਂ ਫਿਰ ਉਹ ਆਪਣੀ ਇੱਕ ਇਸ ਤਰ੍ਹਾਂ ਦੀ ਅਲਾਈਨਮੈਂਟ ਵੀ ਬਣਾ ਲੈਂਦੇ ਨੇ। ਤੇ ਹੋ ਸਕਦਾ ਬਈ ਜਿਹੜੀ ਅਨੁਸ਼ਾਸਨੀ ਕਮੇਟੀ ਬਣੀ ਆ ਉਸ ਦੇ ਵਿੱਚ ਉਸ ਤਰ੍ਹਾਂ ਦੀ ਪ੍ਰੋਪਰ ਸਥਾਨ ਕੁਝ ਵਿਅਕਤੀਆਂ ਨੂੰ ਨਾ ਮਿਲੀ ਹੋਵੇ ਤੇ ਉਸ ਦੇ ਸੰਬੰਧ ਦੇ ਵਿੱਚ ਸਾਰੀ ਇਹ ਪ੍ਰਤੀਕਿਰਿਆ ਇਕੱਠੀ ਹੋਈ ਹੈ। ਤੇ ਜੇਕਰ ਸੰਭਵ ਹੋ ਸਕਿਆ ਜਾਂ ਪਾਰਟੀ ਲੀਡਰਸ਼ਿਪ ਨੇ ਇਸ ਨੂੰ ਦੇਖਿਆ ਵੀ ਕਿਸ ਹੱਦ ਤੱਕ ਜਾ ਸਕਦੇ ਨੇ, ਤਾਂ ਉਹ ਥੋੜਾ ਪਿੱਛੇ ਵੀ ਮੁੜ ਸਕਦੇ ਨੇ, ਨਹੀਂ ਇਸ ਤਰ੍ਹਾਂ ਦੀ ਇਹਨਾਂ ਨਾਲ ਨੈਗੋਸ਼ੀਏਸ਼ਨ ਕਰਕੇ ਇਸ ਮਾਮਲੇ ਨੂੰ ਠੱਪ ਵੀ ਕੀਤਾ ਜਾ ਸਕਦਾ ਹੈ। ਤੇ ਅਗਲੀ ਜਿਹੜੀ ਚੋਣ ਦੇ ਸੰਬੰਧ ਦੇ ਵਿੱਚ ਜਿਹੜੀ ਜਲੰਧਰ ਦੀ ਚੋਣ ਹੈ, ਉਸ ਤੋਂ ਬਾਅਦ ਅਗਲਾ ਫੈਸਲਾ ਲਵਾਂਗੇ, ਇਹ ਵੀ ਕਈ ਵਾਰ ਅੱਗੇ ਸਥਗਿਤ ਵੀ ਕੀਤਾ ਜਾ ਸਕਦਾ ਹੁੰਦਾ, ਜਿਵੇਂ ਪਹਿਲਾਂ ਹੁੰਦਾ ਰਿਹਾ।
ਬਿਲਕੁਲ ਡਾਕਟਰ ਸਾਹਿਬ, ਬਿਲਕੁਲ। Press Note ਦੇ ਪੁਆੜੇ ਉੱਤੇ ਜਿਹੜਾ ਇਹ ਮਾਮਲਾ ਉੱਠਿਆ ਨਾ, ਉਹਦੇ ਵਿੱਚ ਮੀਡੀਆ ਐਂਗਲ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ Chandumajra ਹੋਰਾਂ ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਉੱਤੇ ਉਹ ਜਿਹੜਾ ਪਾਰਟੀ ਪ੍ਰਧਾਨ Sukhbir Singh Badal ਨਾਲ ਗੱਲ ਕਰਨਗੇ। ਹੁਣ ਇੱਥੇ ਸਵਾਲ ਹੈ ਕਿ ਇਹ ਮਾਮਲਾ ਜਿਹੜਾ Press Note ਵਾਲਾ ਉੱਠਿਆ ਹੈ, ਇਹ ਕੀ Sukhbir Singh Badal ਇਹਨੂੰ ਸੋਲਵ ਕਰਨਗੇ, ਸੁਣਨਗੇ, ਜਾਂ ਇਹ ਜਿਹੜੀ ਨਵੀਂ ਅਨੁਸ਼ਾਸਨੀ ਕਮੇਟੀ ਬਣੀ ਹੈ ਭੂੰਦੜ ਸਾਹਿਬ ਦੀ ਅਗਵਾਈ ਹੇਠ, ਇਹ ਮਾਮਲਾ ਵੀ ਉਹਦੇ ਕੋਲ ਹੀ ਜਾਏਗਾ? ਜੀ
ਬਿਲਕੁਲ, ਕਈ ਵਾਰ ਭਿੰਡਰ ਸਾਹਿਬ ਇਹ ਵੀ ਹੁੰਦਾ ਵੀ ਪਾਰਟੀ ਲੀਡਰਸ਼ਿਪ ਪਾਸ ਕੋਈ ਅਜਿਹਾ ਹੁੰਦਾ ਤਾਂ ਉਹ ਵੀ ਉਹ ਕਮੇਟੀ ਕੋਲੇ ਭੇਜ ਦਿੱਤਾ ਜਾਂਦਾ ਵੀ ਕਮੇਟੀਆਂ ਦੇ ਉਹ ਫਿਰ ਲੰਬੇ ਪ੍ਰੋਸੈਸ ਦੇ ਵਿੱਚ ਪੈ ਜਾਂਦਾ, ਕਮੇਟੀ ਆਪਣਾ ਉਹਨੂੰ ਵਿਚਾਰ ਕਰੂਗੀ, ਉਸਦੇ ਉੱਪਰ ਫੈਸਲਾ ਲਊਗੀ, ਉਹਦੇ ਤੱਕ ਉਹ ਮਾਮਲਾ ਬਿਲਕੁਲ ਠੰਡਾ ਹੋ ਜਾਂਦਾ ਤੇ ਜਿਹੜਾ ਸਾਰਾ ਗਿਣਤੀਆਂ ਮਿਣਤੀਆਂ ਨੇ ਉਹ ਉਲਟ ਫੇਰ ਵੀ ਪੈ ਜਾਂਦਾ। ਤੇ ਜੇਕਰ ਇਸ ਮਾਮਲੇ ਦੇ ਉੱਪਰ Sukhbir Singh Badal ਉਹਨਾਂ ਨੇ ਇਸ ਨੂੰ ਸਮਝਿਆ ਕਿ ਇਹਦੇ ਉੱਪਰ ਤੁਰਤ ਫੁਰਤੀ ਫੈਸਲਾ ਲੈਣਾ ਤਾਂ ਉਹ ਕਰ ਵੀ ਸਕਦੇ ਨੇ। ਪਰੰਤੂ ਜਿਹੜੀਆਂ ਅੱਜ ਦੀਆਂ ਪ੍ਰਸਥਿਤੀਆਂ ਨੇ ਜੇ ਆਪਾਂ ਦੇਖੀਏ ਤਾਂ ਜਿਸ ਤਰ੍ਹਾਂ ਕਿ ਕੇਂਦਰ ਦੇ ਵਿੱਚ NDA ਸਰਕਾਰ ਹੈ ਜਿਹੜੀ ਘੱਟ ਗਿਣਤੀ ਦੇ ਵਿੱਚ ਹੈ, ਭਾਰਤੀ ਜਨਤਾ ਪਾਰਟੀ ਨੂੰ ਘੱਟ ਸੀਟਾਂ ਮਿਲੀਆਂ ਨੇ, ਉਸ ਦੌਰ ਦੇ ਵਿੱਚ Sukhbir Singh Badal ਦੀ ਉਹਨਾਂ ਨੂੰ ਵੱਧ ਲੋੜ ਹੈ ਤੇ Sukhbir Singh Badal ਨਾਲ ਭਾਰਤੀ ਜਨਤਾ ਪਾਰਟੀ ਦੀ ਜਾਂ ਕੇਂਦਰ ਸਰਕਾਰ ਕਾਫੀ ਇਹਨਾਂ ਪ੍ਰਤੀ ਸੌਫਟ ਕਾਰਨਰ ਰੱਖ ਸਕਦੀ ਹੈ ਤੇ Sukhbir Singh Badal ਉਹਨਾਂ ਲਈ ਕਾਫੀ ਹੱਦ ਤੱਕ ਉਪਯੋਗੀ ਵੀ ਹੋ ਸਕਦੇ ਨੇ। ਤੇ ਇਸ ਸੰਦਰਭ ਦੇ ਵਿੱਚ ਵੀ ਦੇਖਣਾ ਹੋਏਗਾ ਕਿ ਸਰਦਾਰ Sukhbir Singh Badal ਆਪਣੀ ਸ਼ਕਤੀ ਦਾ ਕਿਸ ਤਰ੍ਹਾਂ ਦਾ ਪ੍ਰਯੋਗ ਕਰਦੇ ਨੇ। ਜੀ ਭਿੰਡਰ ਸਾਹਿਬ।
ਪਰ ਜੇਕਰ ਆਪਾਂ ਜਿਵੇਂ Press Note ਤੋਂ ਇਹ ਸਾਰਾ ਮਾਮਲਾ ਵੱਖਰੀ ਤਰਜ਼ ਦੇ ਵੱਲ ਵਧ ਰਿਹਾ ਹੈ, ਵੱਡੀ ਲੀਡਰਸ਼ਿਪ ਦੀ ਗੁੱਟਬੰਦੀ ਸਾਹਮਣੇ ਆ ਰਹੀ ਹੈ, ਖਾਸ ਕਰਕੇ ਉਸ ਲੀਡਰਸ਼ਿਪ ਦੇ ਵਿੱਚ ਅਗਵਾਈ ਵਜੋਂ ਸਾਹਮਣੇ ਆਏ ਨੇ ਪ੍ਰੋਫੈਸਰ ਪ੍ਰੇਮ ਸਿੰਘ Chandumajra ਸਾਹਿਬ, ਤਾਂ Sukhbir Singh Badal ਨੂੰ ਪਾਰਟੀ ਦੇ ਅੰਦਰੋਂ ਇੱਕ ਵੱਡੀ ਚੁਣੌਤੀ ਜ਼ਰੂਰ ਹੈ। ਲੰਮੇ ਸਮੇਂ ਬਾਅਦ Sukhbir Singh Badal ਨੂੰ ਇਸ ਚੁਣੌਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੀ ਡਾਕਟਰ ਸਾਹਿਬ।
ਬਿਲਕੁਲ ਭਿੰਡਰ ਸਾਹਿਬ, ਇਹ ਤਾਂ ਹੈ ਵੀ ਪਾਰਟੀ ਦੇ ਵਿੱਚ ਸਰਦਾਰ ਪ੍ਰੇਮ ਸਿੰਘ Chandumajra ਦਾ ਆਪਣਾ ਪ੍ਰਭਾਵ ਹੈ, ਉਹਨਾਂ ਦੇ ਪਿਛਲਾ ਜਿਹੜਾ ਇਤਿਹਾਸ ਹੈ ਜੇ ਦੇਖਿਆ ਜਾਵੇ ਤਾਂ ਉਹਨਾਂ ਦਾ ਕਾਫੀ ਵੱਡਾ ਪ੍ਰਭਾਵ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈਗਾ ਤੇ ਆਪਣਾ ਦਮਖਮ ਵੀ ਹੈ, ਗੱਲ ਕਹਿਣ ਦੀ ਹਿੰਮਤ ਵੀ ਰੱਖਦੇ ਨੇਗੇ ਤੇ ਆਰਗੇਨਾਈਜ਼ ਕਰਨ ਦੀ ਵੀ ਸਮਰੱਥਾ ਹੈ। ਪਰੰਤੂ ਕਿਉਂਕਿ ਕਈ ਵਾਰ ਇਹ ਵੀ ਹੁੰਦਾ ਜਦੋਂ ਕਿ ਲੀਡਰਾਂ ਨੂੰ ਹਾਰਾਂ ਮਿਲਦੀਆਂ ਨੇ ਨਾ, ਉਸ ਵੇਲੇ ਫਿਰ ਉਹਨਾਂ ਦੇ ਮੋਰਲੀ ਤੌਰ ਤੇ ਵੀ ਕਈ ਵਾਰ ਉਸ ਤਰ੍ਹਾਂ ਦੀ ਸ਼ਕਤੀ ਨਹੀਂ ਰਹਿੰਦੀ। ਹੁਣ ਪ੍ਰੇਮ ਸਿੰਘ Chandumajra ਪਿਛਲੀ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਵੀ ਹਾਰ ਗਏ ਸਨ, ਇਸ ਵਾਰ ਵੀ ਉਹਨਾਂ ਦੀ ਹਾਰ ਹੋਈ ਹੈ, ਹਾਰ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਵੱਡੇ ਮਾਰਜਨ ਦੇ ਨਾਲ ਹੋਈ ਹੈ।
ਹੂੰ
ਇਸ ਕਰਕੇ ਕਈ ਵਾਰ ਲੀਡਰਾਂ ਦਾ ਜਿਹੜਾ ਮਾਨਸਿਕ ਤੌਰ ਦੇ ਉੱਪਰ ਹਾਰ ਵੀ ਹਾਵੀ ਹੋ ਜਾਂਦੀ ਹੈ। ਕਿਤੇ ਇਹ ਤਾਂ ਨਹੀਂ ਵੀ ਪ੍ਰੋਫੈਸਰ Chandumajra ਸਾਹਿਬ ਆਪਣਾ ਉਸ ਤਰ੍ਹਾਂ ਦੇ ਦਮਖਮ ਨਾ ਰੱਖ ਸਕਦੇ ਹੋਣ ਤੇ ਸਰਦਾਰ Sukhbir ਸਿੰਘ ਬਾਦਲ ਇਸ ਤਰ੍ਹਾਂ ਦੇ ਜਲਾਅ ਦੇ ਵਿੱਚ ਹੋਣ। ਆਪਣਾ ਉਹਨਾਂ ਨੇ ਜਿਸ ਤਰ੍ਹਾਂ ਮੰਥਨ ਕਰ ਲਿਆ, ਜਿਸ ਤਰ੍ਹਾਂ ਕਿ ਉਹਨਾਂ ਦੇ ਪਿਛਲੇ ਦਿਨਾਂ ਦੀ ਜੋ ਕਾਰਵਾਈ ਸਾਹਮਣੇ ਆ ਰਹੀ ਹੈ, ਜਿਸ ਤਰ੍ਹਾਂ ਉਹਨਾਂ ਨੇ ਕਾਰਜ ਕੀਤੇ ਨੇ, ਜਿਸ ਤਰ੍ਹਾਂ ਕਿ ਕੈਰੋਂ ਸਾਹਿਬ ਨੂੰ ਉਹਨਾਂ ਨੇ ਪਾਰਟੀ ਦੇ ਵਿੱਚੋਂ ਕੱਢਿਆ, ਉਹਦੇ ਤੋਂ ਇਹ ਲੱਗਦਾ ਵੀ ਉਹ ਆਪਣੇ ਪੂਰੇ ਜਲਾਅ ਦੇ ਵਿੱਚ ਲੱਗ ਰਹੇ ਨੇ ਤੇ ਆਪਣਾ ਬਰਕਰਾਰ ਰੱਖਿਆ ਹੋਇਆ ਉਹਨਾਂ ਨੇ। ਇਸ ਦੌਰ ਦੇ ਵਿੱਚੋਂ ਜਿਹੜਾ ਟਕਰਾਅ ਹੈ ਉਹ ਕਿਸ ਦਿਸ਼ਾ ਵੱਲ ਨੂੰ ਜਾਏਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਣਾ ਹੈ। ਤੇ ਪਰੰਤੂ ਇਹ Press Note ਵੀ ਇਸੇ ਯੋਜਨਾਬੰਦੀ ਦਾ ਇੱਕ ਅੰਗ ਹੋ ਸਕਦਾ।
ਹੂੰ
ਇਹ ਲਾਜ਼ਮੀ ਹੈ ਕਿ ਅੰਦਰਲੀ ਜਿਹੜੀ ਗੱਲ ਹੈ ਵੀ ਉਹ ਟੈਸਟ ਕਰਨ ਦੇ ਲਈ ਇਹ ਹੋਵੇ, ਤੇ ਨਾਲ ਹੀ ਜਿਹੜੀ ਹੁਣ ਅਨੁਸ਼ਾਸਨੀ ਕਮੇਟੀ ਬਣਾਈ ਗਈ ਹੈ ਇਹ ਵੀ ਇਸ ਦਿਸ਼ਾ ਦੇ ਵਿੱਚ ਅਗਲਾ ਪੜਾਅ ਹੋ ਸਕਦੀ ਹੈ। ਪਰੰਤੂ ਹਾਲੇ ਬਹੁਤੀ ਹੇਠਲੇ ਪੱਧਰ ਤੱਕ ਇਹ ਲੜਾਈ ਨਹੀਂ ਗਈ, ਉੱਪਰਲੇ ਪੱਧਰ ਤੱਕ ਹੈ। ਉਹਦੇ ਵਿੱਚੋਂ ਸਮਝਣ ਦੀ ਜ਼ਰੂਰਤ ਹੈ ਵੀ ਕਿੰਨੇ ਕੁ ਲੀਡਰ ਲੰਬਾ ਸਮਾਂ ਆਪਸ ਦੇ ਵਿੱਚ ਇਕੱਠੇ ਰਹਿ ਸਕਦੇ ਨੇ ਜਾਂ ਇੱਕ ਦੂਸਰੇ ਦੀ ਅਗਵਾਈ ਨੂੰ ਮੰਨ ਸਕਦੇ ਨੇ, ਜਾਂ ਕਿ ਜੇਕਰ ਉਹਨਾਂ ਨੂੰ ਇਕੱਲੇ ਇਕੱਲੇ ਤੌਰ ਦੇ ਉੱਪਰ ਇਸ ਤਰ੍ਹਾਂ ਦਾ ਰਣਨੀਤੀ ਦੇ ਤਹਿਤ ਪਾਰਟੀ ਪ੍ਰਧਾਨ ਨੇ ਉਹਨਾਂ ਨੂੰ ਸੈਟੀਸਫਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਇਹ ਗੁੱਟ ਇਕੱਠਾ ਰਹਿ ਸਕੇਗਾ, ਇਹ ਵੀ ਦੇਖਣ ਵਾਲੀ ਗੱਲ ਹੈ ਜੀ।
ਹੂੰ ਬਿਲਕੁਲ ਡਾਕਟਰ ਸਾਹਿਬ, ਜਿਸ ਤਰ੍ਹਾਂ ਦਾ ਪਾਰਟੀ ਦੇ ਵਿੱਚ ਮਾਹੌਲ ਵੇਖਣ ਨੂੰ ਮਿਲ ਰਿਹਾ ਜਾਂ ਸਾਹਮਣੇ ਆ ਰਿਹਾ ਕੋਰ ਕਮੇਟੀ ਤੋਂ ਬਾਅਦ, ਤਾਂ ਸੰਭਾਵਨਾ ਵੱਡੇ ਪੱਧਰ ਤੇ ਇਹ ਵੀ ਹੈ ਕਿ ਇਸ ਸਾਰੇ ਉਪਜੇ ਹਾਲਾਤ ਦੇ ਮੱਦੇਨਜ਼ਰ ਜਲਦੀ ਹੀ ਪਾਰਟੀ ਨੂੰ ਕੋਰ ਕਮੇਟੀ ਫਿਰ ਸੱਦਣੀ ਪੈ ਜਾਏ। ਜੀ।
ਹਾਂ ਭਿੰਡਰ ਸਾਹਿਬ, ਜੇ ਕੋਰ ਕਮੇਟੀ ਆਉਂਦੀ ਹੈ, ਅਗਲੀ ਵਾਰ ਮੀਟਿੰਗ ਕਰਦੇ ਨੇ, ਉਹਦੇ ਉੱਪਰ ਬਾਕਾਇਦਾ ਏਜੰਡਾ ਰੱਖਿਆ ਜਾਏਗਾ ਤੇ ਉਸ ਸੰਬੰਧ ਦੇ ਵਿੱਚ ਸਾਰੇ ਤੱਥ ਪੇਸ਼ ਕੀਤੇ ਜਾਣਗੇ, ਤੇ ਫਿਰ ਉਦੋਂ ਤੱਕ ਇਹ ਖੇਮਾਬੰਦੀ ਕਿਸ ਰੁਖ ਨੂੰ ਅਖਤਿਆਰ ਕਰੂਗੀ, ਕਿਉਂਕਿ ਹੁਣ ਇਹ ਸਾਹਮਣੇ ਆ ਚੁੱਕੀ ਹੈ ਖੇਮਾਬੰਦੀ ਵੀ ਇਸ ਇਸ ਪੱਧਰ ਦੇ ਉੱਪਰ ਇੱਧਰ ਤੇ ਇੱਧਰ। ਉਹ ਉਸ ਦੌਰ ਦੇ ਵਿੱਚ ਫਿਰ ਜਿਹੜੀ ਅਗਲੀ ਮੀਟਿੰਗ ਹੋਏਗੀ ਉਹਦੇ ਵਿੱਚ ਸਾਰਾ ਨਿਰਣਾ ਵੀ ਹੋ ਸਕਦਾ ਹੈ ਤੇ ਉਹਦੇ ਵਿੱਚ ਪਤਾ ਵੀ ਲੱਗੇਗਾ। ਪਰੰਤੂ ਹਾਲ ਦੀ ਘੜੀ ਜਿਹੜੀ ਕੋਰ ਕਮੇਟੀ ਤੋਂ ਬਾਅਦ Sukhbir ਸਿੰਘ ਬਾਦਲ ਇੱਕ ਵਾਰ ਆਪਣੀ ਤੁਸੀ ਹੋਈ ਜਿਹੜੀ ਥੋੜੀ ਲੀਡਰਸ਼ਿਪ ਦਾ ਸੀਗਾ ਜਿਹੜਾ ਵਕਾਰ ਤੇ ਉਹਨੂੰ ਬਹਾਲ ਕਰਨ ਦੇ ਵਿੱਚ ਤਾਂ ਕਾਮਯਾਬ ਹੋ ਗਏ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਦੀ ਉਹਨਾਂ ਨੂੰ ਚੈਲੰਜ ਹੁੰਦੇ ਨੇ ਤੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ।
ਹੂੰ ਬਿਲਕੁਲ, ਚੈਲੰਜ ਡਾਕਟਰ ਸਾਹਿਬ ਬਹੁਤ ਵੱਡੇ ਨੇ।
ਠੀਕ ਹੈ।
ਸੁਖਦੇਵ ਸਿੰਘ ਢੀਂਡਸਾ ਭਾਵੇਂ ਕੋਰ ਕਮੇਟੀ ਦੇ ਵਿੱਚ ਸ਼ਾਮਲ ਨਹੀਂ ਹੋਏ, ਪਰੰਤੂ ਕੋਰ ਕਮੇਟੀ ਦੇ ਬਹੁਤ ਸਾਰੇ ਮੈਂਬਰਾਂ ਦੇ ਨਾਲ ਉਹ ਉਹਨਾਂ ਦੀ ਬੈਠਕਾਂ ਹੋ ਰਹੀਆਂ ਨੇ। ਚੰਡੀਗੜ੍ਹ ਦੇ ਵਿੱਚ ਇੱਕ ਕੋਠੀ ਕੇਂਦਰ ਬਿੰਦੂ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਦੀ ਕੋਠੀ ਦੇ ਵਿੱਚ Sukhbir ਦੇ ਖਿਲਾਫ ਜਿਹੜੀ ਹੈ ਲਾਬੀ, ਉਹ ਉਸ ਕੋਠੀ ਦੇ ਵਿੱਚੋਂ ਹੀ ਅਗਲੀ ਸਿਆਸੀ ਪੱਧਰ ਦੀ ਲਾਮਬੰਦੀ ਅੱਗੇ ਵਧਾ ਰਹੀ ਹੈ। ਹੁਣ ਅੱਗੇ ਵੇਖਣਾ ਹੋਵੇਗਾ ਕਿ ਅਕਾਲੀ ਪੋਲਿਟਿਕਸ ਅਗਲੇ ਸਮੇਂ ਕਿਸ ਦਸ਼ਾ ਤੇ ਦਿਸ਼ਾ ਵੱਲ ਜਾਂਦੀ ਹੈ ਤੇ Sukhbir Singh Badal ਦੀ ਜਿਹੜੀ ਹੈ ਪ੍ਰਧਾਨਗੀ, ਉਹ ਕਿਸ ਚੁਣੌਤੀ ਦੇ ਵਿੱਚੋਂ ਅਗਲੇ ਸਮੇਂ ਗੁਜ਼ਰਦੀ ਹੈ। ਖੈਰ ਡਾਕਟਰ ਸਾਹਿਬ, ਅੱਜ ਦੇ ਇਸ ਪ੍ਰੋਗਰਾਮ ਨੂੰ ਆਪਾਂ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ।
e-Mission Punjabi.